ਹੱਲ ਸੀ ਮਤਲਬ ਆਪਣੇ ਪਿੰਡ ਤੋਂ ਮੈਂ ਆਪਣੇ ਹਸਬੰਦ ਨੂੰ ਜਾਂਦੀ ਪਈ ਸੀ ਕੈਸ਼ ਦੇਣ ਵਾਸਤੇ ਹਾਂਜੀ ਪਿੰਡ ਕਾਲਾ ਨੰਬਰ ਕੀ ਮਾਮਲਾ ਆਸਾਬ ਹੁੰਦਾ ਸੀ ਮਤਲਬ ਆਪਣੇ ਘੜੇ ਜਦੋਂ ਨਿਕਲੇ ਤੇ ਮਤਲਬ ਇਹ ਤਿੰਨ ਨੌਜਵਾਨ ਸਾਡਾ ਪਿੱਛਾ ਕਰਦੇ ਪਏ ਸੀ ਜਦੋਂ ਹੀ ਘੜਾ ਤੋਂ ਥੋੜੀ ਮਤਲਬ ਦੂਰ ਗਏ ਤੇ ਇਹਨਾਂ ਨੇ ਮਤਲਬ ਸਾਡੇ ਉੱਪਰ ਹਮਲਾ ਕੀਤਾ ਇੱਕ ਦੇ ਕੋਲ ਦਾਤਰ ਸੀ ਉਹਨਾਂ ਨੇ ਮਤਲਬ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਸਿਰ ਤੇ ਸਾਡੇ ਕੋਲ ਫੋਨ ਸੀ ਮੇਰੇ ਹੱਥ ਵਿੱਚ ਮੇਰਾ ਫੋਨ ਡਿੱਗ ਗਿਆ ਇਹਨਾਂ ਨੇ ਫੜ ਲਿਆ ਮੇਰੇ ਕੋਲੋਂ ਤੇ ਦੀਦੀ ਮੇਰੇ ਨਾਲ ਸਿਸਟਰਨ ਲੋ ਹੀ ਉਹਨਾਂ ਕੋਲ ਪਰਸ ਵਿੱਚ ਡਾਕੂਮੈਂਟ ਹੀ ਕੈਸ਼ ਹੀ ਉਹਨਾਂ ਨੇ ਮਤਲਬ ਪਰਸ ਖੋ ਕੇ ਤੇ ਉਸੇ ਟਾਈਮ ਫੜਾੜ ਹੋ ਗਏ ਕਿੰਨਾ ਕੈਸ਼ ਸੀ ਕੈਸ਼ ਵਿੱਚ 50 ਹਜ਼ਾਰ ਹੋਲ ਲੈ ਗਏ ਹਾਂਜੀ ਖੋ ਕੇ ਲੈ ਗਏ ਕਿੰਨੇ ਫੋਨ ਤਾਂ ਫੋਨ ਦੋ ਹੀ ਇੱਕ ਜੀਦੀ ਉਹਨਾਂ ਦਾ ਪਰਸ ਵਿੱਚ ਇੱਕ ਇਹ ਮੇਰੇ ਹੱਥ ਵਿੱਚ ਹੀ ਕਿ ਪੁਲਿਸ ਨੇ ਹਾਂਜੀ ਫਿਰ ਅਸੀਂ ਉਸੇ ਟਾਈਮ ਪੁਲਿਸ ਕੰਪਲੇਂਟ ਕੀਤੀ ਤੇ ਪੁਲਿਸ ਥਾਣਾ ਸਦਰ ਬਟਾਲਾ ਇਹਨਾਂ ਦੀ ਟੀਮ ਨੇ 24 ਘੰਟੇ ਦੇ ਵਿੱਚ ਵਿੱਚ ਮਤਲਬ ਕੀਤਾ ਉਹਨਾਂ ਨੂੰ ਕਾਬੂ ਤੇ ਹਾਂਜੀ ਉਹਨਾਂ ਨੂੰ ਫੜ ਲਿਆ ਸਾਡਾ ਸਾਰਾ ਜਿਹੜਾ ਸਮਾਨ ਬਰਾਮਦ ਕੀਤਾ ਉਹਨਾਂ ਤੇ ਅਸੀਂ ਉਸ ਟੀਮ ਦਾ ਬਹੁਤ ਤਹਿਦੀਲੋਂ ਤਨਵਾਦ ਕਰਦੇ ਆ థాంక్స్ ਕਰਦੇ ਆ ਕਿ ਟੀਮ ਨੇ ਸਾਡਾ ਮਤਲਬ ਸਮਾਨ ਜੋ ਵੀ ਆ ਆਪਣੇ ਕੋਲ ਬਰਾਮਦ ਕੀਤਾ ਅਨਸਰ ਹਾਂਜੀ ਮੈਂ ਵਿੰਟਰ ਸਿੰਘ ਕਾਲਾ ਨਗਪੁਰ ਜੀ ਬਲਾਕ ਪ੍ਰਧਾਨ ਫਤਿਹਗੜ ਚੂੜੀਆਂ ਆਮ ਪਾਰਟੀ ਸਾਡੇ ਪਿੰਡ ਕੱਲ ਅਸੀਂ ਕੱਲ ਅੰਬਰਸਰ ਗਏ ਹੋ ਸੀਗੇ ਤੇ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਵਿੱਚ ਇੱਕ ਲੁੱਟ ਹੋਈ ਹੈ ਜੀ ਉਹ ਹੋਈ ਹੈ ਮੈਨੂੰ ਜਦੋਂ ਫੋਨ ਕੀਤਾ ਵੀ ਸਾਡੇ ਇਸ ਤਰ੍ਹਾਂ ਲੁੱਟ ਹੋ ਗਈ ਹੈ ਤੇ ਬੰਦੇ ਭੱਜ ਗਏ ਨੇ ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ ਜੇ ਲੁੱਟ ਹੋ ਗਈ ਤੇ ਤੁਹਾਡਾ ਪਛਾਹ ਹੋ ਗਿਆ ਤੇ ਬੰਦੇ ਹਨ ਦਾਤ ਮਾਰ ਲੱਗੇ ਤੇ ਪਛਾਹ ਹੋ ਗਿਆ ਔਰ ਅਸੀਂ ਉਸੇ ਵੇਲੇ ਫਿਰ ਮੈਂ ਫੋਨ ਕਰਤਾ ਜੀ ਐਸਐਸਓ ਸਾਹਿਬ ਸਰਦਾਰ ਸਦਰ ਵਾਲਿਆਂ ਨੂੰ ਸਬ ਸੁਖਿੰਦਰ ਸਿੰਘ ਨੂੰ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ 10 ਮਿੰਟ ਵਿੱਚ ਪੁਲਿਸ ਰਿਚਰਡ ਕਰਕੇ ਨਿਕਲ ਪਹੁੰਚ ਜਾਂਦੀ ਹੈ ਇਹਨਾਂ ਨੂੰ ਸਾਰਾ ਰਿਪੋਰਟ ਕਰਕੇ ਕਿਸ ਤਰ੍ਹਾਂ ਇਹੋ ਜਿਹੇ ਬੰਦੇ ਕਿਸ ਤਰ੍ਹਾਂ ਸੀਗਾ ਇਹਨਾਂ ਨੇ 24 ਘੰਟੇ ਐਨੀ ਮਿਲ ਕੇ 20 ਘੰਟੇ ਦੇ ਅੰਦਰ ਉਹ ਸਾਰੇ ਬੰਦੇ ਟੈਸਟ ਕਰ ਲਏ ਔਰ ਜਿੰਨੀ ਵੀ ਇਹਨਾਂ ਦੇ ਸਮਾਨ ਇਹਨਾਂ ਦਾ ਉਹ ਹੋਇਆ ਸੀ ਸਾਰਾ ਉਹਨਾਂ ਬਰਾਮਦ ਕਰ ਲਿਆ ਔਰ ਅਸੀਂ ਤੁਹਾਨੂੰ ਵਧੀਆਂ ਸਦਰਪਟਾਲਾ ਪੁਲਿਸ ਦੇ ਖਾਸ ਕਰਕੇ ਐਸਐਸ ਸਾਹਿਬ ਉਹਨਾਂ ਦੇ ਸਾਰੀ ਇਹਨੇ ਟੀਮ ਦੇ ਕਿ ਇੰਨੇ ਕਰੰਟ ਐਕਸ਼ਨ ਲੈ ਕੇ ਇਹਨਾਂ ਨੇ ਜਿਹੜੇ ਮੁਰਜ਼ੂਫੜੇ ਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀਆਂ ਔਰ ਅਸੀਂ ਇਹਨਾਂ ਦੇ ਕੰਮ ਤੇ ਬਹੁਤ ਖੁਸ਼ ਆ ਹਾਂਜੀ ਮੈਂ ਐਸਆਈ ਸੁਖਿੰਦਰ ਸਿੰਘ ਐਸਐਚਓ ਸਦਰਪਟਾਲਾ ਕੱਲ ਇੱਕ ਸੂਚਨਾ ਪ੍ਰਾਪਤ ਹੋਈ ਜੀ ਆਪਣੇ ਜੀਤਾ ਤੇ ਉਹ ਲਿੰਗਨਾਨ ਜਿਹੜੇ ਆਪਣੇ ਪਿੰਡ ਕਾਲਾ ਨੰਗਲ ਤੋਂ ਜਾ ਰਹੇ ਸੀ ਸ਼ੁਗਰ ਮੀਠ ਬਟਾਲਾ ਨੂੰ ਤੇ ਕੰਨ ਨੌਜਾਨ ਮੋਟਰਸਾਈਕਲ ਤੇ ਆਏ ਇਹਨਾਂ ਨੇ ਦਾਤਰ ਦੀ ਨੌਕ ਤੇ ਉਹਨਾਂ ਕੋਲ ਕੋਈ 50000 ਰੁਪਏ ਤੇ ਦੋ ਮੋਬਾਈਲ ਤੋਂ ਹੋਰ ਉਹਨਾਂ ਦੇ ਕਸਟਾ ਲਈ ਜੀ ਇਹ ਖੋਖੜ ਕੇ ਤਫਾਰਾਉਗੀ ਇਸ ਸੂਚਨਾ ਮਿਲ ਤੋਂ ਬਾਅਦ ਯਸੇਵਿੰਦਰ ਸਿੰਘ ਵੱਲੋਂ ਮਕਦਮਾ ਦੇ ਉੱਤਕਾਰ ਕੀ ਦੀ ਤਫतीश ਕੀਤੀ ਗਈ ਕਿ ਟੈਕਨੀਕਲ ਅਧਾਰਤ ਤੇ ਜਿਹੜੇ ਕੋਸ਼ਿਸ਼ ਪਾਇਗੇ ਸਨ ਉਹ ਸਾਰੀ ਬਿੰਦ ਦੇ ਹੈਗੇ ਆਪਣੇ ਜੋਬਨਪ੍ਰੀਤ ਸਿੰਘ ਰਵਿੰਦਰ ਸਿੰਘ ਰਾਜਾ ਆਕਾਸ਼ਦੀਪ ਸ਼ੋਮਾ ਇਹਨਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਆ ਅਰੈਸਟ ਕਰਕੇ ਇਹਨਾਂ ਪਾਸੋਂ ਇਹਨਾਂ ਵੱਲੋਂ ਜੋ ਮੁੱਛਲ ਵਰਤਿਆ ਵਾਰਦਾ ਦੇ ਵਿੱਚ ਦਾਤਰ ਕੁਝ ਕਰੰਸੀ ਮੋਬਾਈਲ ਇਹ ਸਾਰਾ ਕੁਝ ਰਿਕਵਰ ਕੀਤਾ ਇਹਨਾਂ ਕੋਲ ਕੁਝ ਵੀ ਚੱਲ ਰਹੀ ਹੈ ਉਸ ਕਿਸ ਤੋਂ ਬਾਅਦ ਜੋ ਵੀ ਹੋਰ ਵੀ ਖਲਾਸੇ ਹੁੰਦੀ ਨਹੀਂ ਜਨ ਕੋ ਇਹ ਨਜ਼ਾਰਾ ਫਰਮਾਨਾ ਸਰਕਾਰ ਕੀ ਨਗਰਿਕੀ ਕਸ਼ਿਸ਼ ਕੀਤੀ ਜਾ ਰਹੀ ਹੈ। ਇਹ ਲੋਕੀ ਰਿਕਾਰਡ ਇਹਨਾਂ ਦਾ ਖਰਾਬੀ ਹੈ। ਇਹਨਾਂ ਨੇ ਅਗੇਂਸਟ ਇਤਨੇ ਵੀ ਖੇਡ ਖਿਚਾ ਲਿਆ ਉਹ ਵੀ ਬਾਊਂਡੀਰ ਕਰ ਰਹੇ ਆਪਾਂ। ਫੀਰੋਂ ਤੋਂ ਬਾਅਦ ਹੋਤਾ ਜਿਹਾ ਇਹੋ ਚਾਹਵਾ। ਕੰਮ ਡਾਕਟਰ ਵਿਖਾ ਕੇ ਉਹ ਜੀਵ ਨਾਇਨ ਨੂੰ ਆਪਣਾ ਸਮਾਨ ਦਿੱਤੀਆਂ ਤੇ ਡਾਕਟਰ ਮਾਰ ਵੀ ਸਕਦੇ ਸੀ ਉਹਨਾਂ ਨੂੰ। ਡਾਕਟਰ ਇਹਨਾਂ ਨੇ ਖਾਇਆ ਵੀ ਉਹਨਾਂ ਨੂੰ ਤੇ ਉਹਨਾਂ ਤੇ ਬਾੜ ਵੀ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਇਹ ਡਰਦੇ ਇਹਨਾਂ ਨੂੰ ਵੀ ਡਰਦੀ ਭੈਤ ਤੋਂ ਹੀ ਇਹਨਾਂ ਨੇ ਸਵਾਲ ਦਿੱਤਾ ਸਰ ਜੀ ਇਹ ਕਾਜੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 102 ਅੰਡਰ ਸੈਕਸ਼ਨ 304 ਬੀ 2 3 ਬੀ 5 ਜਿਹੜੀ ਪਹਿਲਾਂ 382 ਤੋਂ ਹੁੰਦੀ ਸੀ ਉਹਦੇ ਤਹਿਤ ਏ ایس ਐ ਵਿੰਦਰ ਸਿੰਘ ਵੱਲੋਂ ਮੁਕਦਮਾ ਦਰਜ ਕੀਤਾ ਗਿਆ ਜਿਸ ਵਿੱਚ ਤਫਤੀਸ਼ ਕੀਤੀ ਜਾਂਦੀ ਹੈ ਇਹਨਾਂ ਦੀ ਗ੍ਰਿਫਤਾਰੀ ਕਿਉਂ ਭਈ ਹੈ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਇਹ ਇਧਰ ਦੀ ਸਾਈਡ ਤੋਂ ਮਿਲ ਵਾਲੀ ਸਾਈਡ ਤੋਂ ਜਿਹੜੀ ਹੋਈ ਆ ਕਿਉਂਕਿ ਇਧਰ ਹੀ ਇਹ ਆਪਣੀ ਹੋਈ ਵਾਰਤਾ ਦਾ ਨਾਸਤਿਕ ਚੱਕਰ ਜਿਹਾ ਜਿਦੋਂ ਇਹਨਾਂ ਨੂੰ ਕੰਮ ਮੁਕਾਉਂਦੇ ਇਹ ਸਹਾਰੀ ਦੇ ਰਹਿਣ ਵਾਲੇ ਨੇ ਤੁਸੀਂ ਤੇ ਤਿੰਨਾਂ ਨੇ ਪ੍ਰੋਪੋਜ਼ਲ ਬਣਾ ਕੇ ਤੇ ਪਲਾਨਿੰਗ ਕਰਕੇ ਕੀਤਾ ਹੈ